ਇਹ ਗੁੰਗਾਂ ਭਰੀਆਂ ਆਈਆਂ ਐ ਮਿਲ ਗਿਆ ਕਿਹੜਾ ਏਰੀਆ ਕਿੱਥੋਂ ਆਈਆਂ ਇਹ ਪਤਾ ਲੱਗਿਆ ਕੁਝ ਐਥੋਂ ਤਕਰੀਬਨ ਮੇਰੇ ਖਿਆਲ 50 60 ਕਿਲੋਮੀਟਰ ਇੱਕ ਪਿੰਡ ਦੇ ਅੰਦਰ ਜਗਾ ਸੀ ਜਿੱਥੋਂ ਅਸੀਂ ਮਹਿਲ ਪਰ ਕੇ ਆਏ ਹਾਂ ਤੇ ਇਹਦਾ ਜਿਹੜਾ ਮਾਲਕ ਹੈ ਤਸ਼ਕਰ ਉਹ ਲੁਧਿਆਣੇ ਦਾ ਇੱਕ ਹਿਮਾਚਲ ਦਾ ਲੁਧਿਆਣੇ ਦੇ ਅੰਦਰ ਫਿਰਦਾ ਸਾਰੇ 10 12 ਗੱਡੀਆਂ ਹੁੰਦੀਆਂ ਇਸੇ ਕੰਮ ਤੇ ਲੱਗੀਆਂ ਹੋਈਆਂ ਪਰ ਉਸ ਮਾਲਕ ਦੇ ਜਣਾ 6 7 ਗੱਡੀਆਂ ਹਰਿਆਣਾ ਚ ਜੁਪੀਟ ਤੇ ਪੰਜਾਬ ਚ ਅਸੀਂ ਬੰਦ ਕਰਾਈਆਂ ਹੋਈਆਂ ਅੱਜ ਵੀ ਸਾਡੇ ਕੋਲ ਗੁਪਤ ਸੋਚਨਾ ਸੀ ਕਿ ਇਹ ਦੋ ਵਾਂਚ ਦਾ ਪਰਕੇ ਮੇਵਾਤ ਚ ਜਾਣਾ ਇਸ ਅਧਾਰ ਤੇ ਸਾਡੀਆਂ ਟੀਮਾਂ ਚਾਰੋਂ ਪਾਸੇ ਅਸੀਂ ਨਾਕਾਬੰਦੀ ਕਰੀ ਪੁਲਸ ਨੂੰ ਸਵੇਰੇ ਬੀਟੀ ਕਰਤੀ ਸੀ ਕਿ ਆ ਇਸ ਨੰਬਰ ਦੇ ਗੱਡੀ ਇਹ ਨਿਕਲੀਏ ਗੂੰਆ ਪਰਕੇ ਅਚਾਨਕ ਜਦੋਂ ਇਹ ਇਸ ਚੌਕ ਚ ਪੁੱਜੇ ਅਸੀਂ ਥੋੜਾ ਪਿੱਛੇ ਸੇ ਇਸਨੇ ਇੱਕ ਗੱਡੀ ਚ ਸਾਈਡ ਮਾਰ ਕੇ ਸਾਡੀ ਗੱਡੀ ਵੀ ਭੰਨੀ ਆ ਗੱਡੀ ਦੇ ਵੀ ਤੁਸੀਂ ਦੇਖ ਸਕਦੇ ਹੋ ਕਿ ਉਹਦਾ ਫਰੰਟ ਤੇ ਉਹਦਾ ਐਕਸੀਡੈਂਟ ਕਰਿਆ ਹੋਇਆ ਸਾਫ਼ ਦਿਖਦਾ ਮੌਕੇ ਤੇ ਮੇਰੇ ਹੁਣ ਕਰਕੇ ਇਹ ਖੇਤਾਂ ਦੇ ਵਿੱਚੋਂ ਜਿਹੜਾ ਡਰਾਈਵਰ ਹੈ ਉਤਰ ਕੇ ਪੱਜ ਗਿਆ ਜਿੰਨੀ ਦੇਰ ਚ ਅਸੀਂ ਪਹੁੰਚੇ ਪਰ ਜੇ ਵੀ ਸਾਨੂੰ ਨਜ਼ਰ ਨਹੀਂ ਆਇਆ ਅ ਪੁਟਲਾਡੇ ਦੀ ਜਿਹੜੀ ਸਾਡੀ ਟੀਮ ਹੈ ਮੌਕੇ ਤੇ ਖੜੀ ਹੈ ਜਨਕਰਾਚੀ ਖੜੇ ਹੈ ਪ੍ਰਤਿਪ ਖੜਿਆ ਹੈ ਰਾਹੁਲ ਹੈ ਹਨੀ ਪਾਤੜਾ ਤੇ ਕਾਲਾ ਪਤਾਰ ਤੋਂ ਮੋਟਰਸਾਈਕਲ ਤੇ ਕਈ ਕਿਲੋਮੀਟਰ ਪਿੱਛਾ ਕਰਿਆ ਰਸਤੇ 'ਚ ਇਹਨਾਂ ਦੇ ਨਾਲ ਇੱਕ ਗੱਡੀ ਚੱਲ ਰਹੀ ਸੀ ਸਕੋਡਾ ਗੱਡੀ ਚ ਗੱਡੀ ਸੀ ਉਹਦੇ ਅੰਦਰ ਪੰਜ ਚਾਰ ਬੰਦੇ ਸੀ ਦਿੱਲੀ ਨੰਬਰ ਦੀ ਗੱਡੀ ਸੀ ਉਹਨਾਂ ਕੋਲ ਵੈਪਨ ਸੀ ਇਹਨਾਂ ਨੂੰ ਡਰਾਉਣ ਧਮਕਾਉਣ ਦੇ ਅੱਗੇ ਲਾ ਕੇ ਕੋਸ਼ਿਸ਼ ਕਰੀ ਜਦੋਂ ਸਾਡੀ ਗੱਡੀ ਸਾਹਮਣੇ ਦੇਖੀ ਉਹਨਾਂ ਨੇ ਉਹਨਾਂ ਨੂੰ ਪਹਿਚਾਨ ਸੀ ਉਹਨਾਂ ਨੇ ਵਾਪਸ ਮੁੜਾ ਲਈ ਗੱਡੀ ਇਹ ਮੁੰਡਿਆਂ ਨੇ ਜਾਨ ਤੇ ਖੇਡ ਕੇ ਮੈਂ ਸਮਝਦਾ ਮਾਰ ਵੀ ਸਕਦੇ ਸੀ ਉਹਨਾਂ ਨੂੰ ਜਿਹੜੇ ਤਸਕਰਾਂ ਦੇ ਨਾਲ ਗੈਂਗਸਟਰ ਰੱਖੇ ਹੁੰਦੇ ਆ ਜਿਹੜੇ ਦੇਖਦੇ ਹੀ ਗੋਲੀ ਸ਼ੁਰੂ ਕਰ ਦਿੰਦੇ ਨੇ ਤੇ ਅੱਜ ਅਸੀਂ ਗੁੱਟਲਾ ਢੇਚੇ ਜਿਹੜੀ ਗੱਡੀ ਫੜੀ ਆ ਜਿਹੜੇ 2-2 ਘੰਟੇ ਹੋ ਗਏ ਅਸੀਂ ਇੱਥੇ ਖੜੀ ਆ 112 ਨੰਬਰ ਤਾਂ 15 ਮਿੰਟ ਚ ਆ ਕੇ ਸੀ ਪਰ ਥਾਣੇ ਦੀ ਜਿਹੜੀ ਟੀਮ ਹੈ ਹੁਣੀ ਹੁਣੀ ਤੁਹਾਡੇ ਸਾਹਮਣੇ ਪੁੱਜੀ ਆ ਆਪਣਾ ਗੁੱਡ ਨੇਮ ਤੇ ਲੋਕੇਸ਼ਨ ਦੱਸੋ ਸੀਸ਼ ਕੁਮਾਰ ਰਾਸ਼ਟਰੀਆ ਦੇ ਅક્ષ ਗੌਰ ਰਖਸ਼ਾ ਦਲ ਰਾਸ਼ਟਰੀਆ ਸੰਗਠਨ ਮੰਤਰੀ ਸ੍ਰੀ ਹੰਦੂ ਕੀ ਕੀ ਜਾਣੇ ਆਪਾਂ ਹੁਣ ਮੇਰੀ ਇਹ ਬੇਨਤੀ ਆ ਮੇਰੀ ਛੋਟੇ ਚੈਨਲ ਦੇ ਜ਼ਰੀਏ ਮੈਂ ਭਗਵੰਤ ਮਾਨ ਦੇ ਨੂੰ ਬੇਨਤੀ ਕਰਨਾ ਚਾਹੁੰਦਾ ਆ ਵੀ ਇਹ ਜਿਹੜਾ ਤਸ਼ਕਰੀ ਦਾ ਧੰਦਾ ਅਤਿਆਚਾਰ ਦਾ ਧੰਦਾ ਇਹਦੇ ਨਾਲ ਧਾਰਮਿਕ ਭਾਵਨਾ ਜੁੜੀਆਂ ਹੋਈਆਂ ਚਾਹੇ ਕੋਈ ਸਿੱਖ ਸਮਾਜ ਤੋਂ ਹੋਵੇ ਚਾਹੇ ਹਿੰਦੂ ਸਮਾਜ ਤੋਂ ਹੋਵੇ ਸਾਰੇ ਇਹਨਾਂ ਨੂੰ ਗਵੰਸ਼ ਨੂੰ ਪ੍ਰੇਮ ਕਰਦੇ ਆ ਕਿਉਂਕਿ ਇਹਨਾਂ ਨੇ ਸਾਡੇ ਟੱਬਰ ਪਾਲਿਆ ਖੇਤੀ ਕਰਕੇ ਅੱਜ ਇਹਨਾਂ ਦੀ ਬੇਕਦਰੀ ਕਰਕੇ ਇਹ ਬੁੱਚੜਖਾਨੇ ਭੇਜ ਰਹੇ ਆ ਇਹਦੇ ਨਾਲ ਧਾਰਮਿਕ ਭਾਵਨਾ ਜੁੜਨ ਹੁਣ ਕਰ ਕਿਸੇ ਵੀ ਵਕਤ ਜਿਹੜਾ ਪੰਜਾਬ ਦਾ ਮਾਹੌਲ ਵੀ ਖਰਾਬ ਹੋ ਸਕਦਾ ਇਸ ਕਰਕੇ ਇਹਨਾਂ ਨੂੰ ਨਾਕ ਪਾਣੀ ਚਾਹੀਦੀ ਹੈ ਜਦੋਂ ਅਸੀਂ ਗੱਡੀ ਫੜ ਕੇ ਦਿੰਦੇ ਆ ਜੋ ਅਸੀਂ ਬੰਦਾ ਫੜ ਕੇ ਦਿੰਦੇ ਆ ਉਸ ਤੋਂ ਬਾਅਦ ਕਾਰਵਾਈ ਠੱਪ ਹੋ ਜਾਂਦੀ ਆ ਪਹਿਲਾਂ ਕਿੰਨੀਆਂ ਗੱਡੀਆਂ ਫੜੀਆਂ ਸੀ ਗੱਡੀਆਂ ਦੀ ਅਸੀਂ ਗਿਣਤੀ ਵੀ ਕਰਾ ਸਕਦੇ ਮੈਂ ਤਾਂ 40 ਸਾਲ ਤੋਂ ਗੱਡੀਆਂ ਫੜ ਰਿਹਾ 1.5-2000 ਗੱਡੀ ਦਾ ਤਾਂ ਪਰਚਾ ਮੇਰੇ ਵੱਲੋਂ ਹੈ ਤਾਂ ਪੂਰੇ ਦੇਸ਼ 'ਚ ਸਾਡਾ ਇਹ ਜਿਹੜਾ ਸੰਗਠਨ ਦਾ ਉਹ ਰੱਖਦਾ ਤਾਂ ਸਭ ਤੋਂ ਵੱਡਾ ਸੰਗਠਨ ਹੈ ਔਰ ਸਭ ਤੋਂ ਵੱਧ ਪਰਚੇ ਤਾਂ ਸੋ 12000 ਪਰਚੇ ਸਾਡੇ ਗੌਰ ਰਖਸ਼ਾ ਦਲ ਵੱਲੋਂ ਕਰਾਇਆ ਹੋਇਆ ਭਗਵੰਤ ਮਾਨ ਜੀ ਨੂੰ ਸਾਡੇ ਮਾਨਯੋਗ ਸੀਐਮ ਜੀ ਨੂੰ ਬੇਨਤੀ ਹੈ ਵੀ ਇਹਨਾਂ ਤੇ ਹੈ ਨਹੀਂ ਜੇ ਸਖਤ ਕਾਰਵਾਈ ਹੋਵੇ ਤਾਂ ਕਿ ਜਿਹੜਾ ਪੰਜਾਬ ਦਾ ਮਾਹੌਲ ਵੀ ਸ਼ਾਂਤਮਈ ਰਹੇ ਤਾਂ ਇਹਨਾਂ ਦੀ ਵੀ ਜਾਨ ਬਚੇ ਜਿਹੜੀਆਂ ਸੜਕਾਂ ਤੇ ਗਊਆਂ ਦਾ ਪਰਛੋੜ ਮਰੀਆਂ ਉਹਦਾ 5-700 ਕਰੋੜ ਰੁਪਇਆ ਸਰਕਾਰ ਕੋਲ ਖਮਾ ਕੌਸਸ ਦਾ ਉਹ ਜਿਹੜਾ ਪੈਸਾ ਉਹ ਗਊਸ਼ਾਲਾ ਨੂੰ ਮਿਲਣਾ ਚਾਹੀਦਾ ਜਾਂ ਨਵੀਆਂ ਗਊਸ਼ਾਲਾ ਬਣਾ ਕੇ ਗਊਆਂ ਨੂੰ ਜਿਹੜੀਆਂ ਸੜਕਾਂ ਤੇ ਐਕਸੀਡੈਂਟ ਹੁੰਦੇ ਆ ਉਹ ਵੀ ਉਹਨਾਂ ਨੂੰ ਛੱਡਣੀਆਂ ਚਾਹੀਦੀਆਂ ਮਜਬੂਰਨ ਜੇ ਇਹ ਪ੍ਰਬੰਧ ਨਾ ਕੀਤਾ ਤਾਂ ਗਊ ਰੱਖਿਆ ਦਲ ਜਿਹੜੇ ਆਪਣੇ ਕਿਸਾਨ ਵੀਰ ਆ ਉਹ ਵੀ ਸਾਡੇ ਨਾਲ ਸਹਿਮਤ ਆਂ ਕਈ ਵਾਰ ਸਾਡੀ ਤੁਸੀਂ ਠੇਕੇਦਾਰ ਦਾ ਜ਼ਿਕਰ ਕੀਤਾ ਜਾਣਦੇ ਹੋ ਕੌਣ ਹੈ ਠੇਕੇਦਾਰ ਜਿਹਦੇ ਚੌਵੀ ਆਪਦਾ ਨਾਮ ਇੱਕ ਨਾਲ ਉਹਦੇ ਇੰਦਰ ਚਰਨਜੀਤ ਆ ਚੰਨੀ ਉਹਨਾਂ ਦੇ ਪਰਚੇ ਵੀ ਆ ਕਿਤੋਂ ਲੈਨੇ ਠੇਕੇਦਾਰ ਇਹ ਇਸਲਾਮ ਲੋਧੇ ਆਨੇ ਚਲਾ ਰਹੇ ਆ ਇੱਕ ਮੇਰੇ ਘਰ ਉਹਨੇ ਦਾ ਦੂਸਰਾ ਓਕੇ ਉਹਨਾਂ ਦਾ ਨੰਬਰ ਸਾਡੇ ਕੋਲ ਹੈਗਾ ਉਹਨਾਂ ਤੇ ਜੇ ਸਰਕਾਰ ਜਾਂ ਪ੍ਰਸ਼ਾਸਨ ਸਖਤ ਕਾਰਵਾਈ ਕਰਦਾ ਤਾਂ ਅੱਜ ਜਿਹੜਾ ਗਊ ਵੰਸ਼ ਦੀ ਜਿਹੜੀ ਬੁਰੀ ਹਾਲਤ ਹੋ ਰਹੀ ਹੈ ਪੰਜਾਬ ਚ ਉਹ ਨਹੀਂ ਹੋਣੀ ਸੀ ਮੈਂ ਕਦੇ ਵੀ 40 ਸਾਲ ਤੋਂ ਐਸਾ ਨਹੀਂ ਦੇਖਿਆ ਪੰਜਾਬ ਚ ਕਈ ਗਊ ਮਾਸ ਵੀ ਗਊ ਮਾਂ ਕੱਟ ਕੇ ਵੀ ਜਾਂਦੀਆਂ ਹੁਣ ਅਸੀਂ ਕਟੋ-ਕਟੇ 1 ਸਾਲ ਦੇ ਅੰਦਰ 10-12 ਗਊ ਮਾਸ ਦੇ ਟਰੱਕ ਭਰੇ ਹੋਏ ਫੜੇ ਤੁਸੀਂ ਹੁਣ ਚੜ ਕੇ ਦੇਖਿਆ ਕੀ ਸੀ ਇਹਦੇ ਵਿੱਚ ਗਊਆਂ ਆ ਜਾਂ ਸ਼ਾਨ ਪਹਿਲ ਵੀ ਆ ਤੇ ਸ਼ਾਨ ਵੀ ਆ ਕਿਉਂਕਿ ਇਹਨਾਂ ਨੇ ਕੱਟਣ ਵਾਸਤੇ ਲੈ ਕੇ ਜਾਣਾ ਬਹੁਤ ਬੁਰੀ ਤਰ੍ਹਾਂ ਤੁਹਾਡੇ ਸਾਹਮਣੇ ਬੰਦ ਹੈ ਸ਼ਾਨ ਨੂੰ ਇਹਨਾਂ ਦੇ ਜਗ੍ਹਾ ਨਹੀਂ ਹੈ ਏਸੀ ਚੱਲ ਰਿਹਾ ਠੰਡਾ ਕਰਿਆ ਹੋਇਆ ਬ੍ਰਿਜ ਤੇ ਜੇ ਜ਼ਿਆਦਾ देर ਇੱਥੇ ਖੜੇ ਕਿਸੇ ਕਰਕੇ ਮੈਨੂੰ ਮਾਨਯੋਗ ਡੀਜੀਪੀ ਸਾਹਿਬ ਨੂੰ ਫੋਨ ਕਰਨਾ ਪਿਆ ਤੁਰੰਤ ਫਿਰ ਕੁਰਪੁਸ ਕਾਰਵਾਈ ਕਰਦੇ ਹੋਏ ਇੱਥੇ ਉੱਜੀਆ ਨਹੀਂ ਇੱਥੇ ਤੇ ਜੋ ਥੋੜੀ देर ਹੋਰ ਖੜ੍ਹ ਜਾਂਦੀਆਂ ਤਾਂ ਇਹਨਾਂ ਦੇ ਮੜਾੜਾ ਚ ਅੱਜ ਗਊਆਂ ਫੜੀਆਂ ਗਈਆਂ ਬੁੱਚੜਖਾਨੇ ਲੈ ਕੇ ਜਾ ਰਹੇ ਸੀ ਕੀ ਕਹੋਗੇ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਗੱਲ ਕਹੂੰਗਾ ਕਿ ਜੋ ਗਊ ਸੇਵਾ ਦੇ ਵਿੱਚ ਲੱਗੇ ਹੋਏ ਗਊ ਭਗਤ ਨੇ ਉਹ ਦਿਨ ਰਾਤ ਜਾ ਕੇ ਗਊਆਂ ਦੀ ਤਸਕਰੀ ਰੋਕ ਦਿੱਤੀ ਪਰੰਤੂ ਸਾਡੇ ਪੰਜਾਬ ਦੇ ਕਾਨੂੰਨ ਇੰਨੇ ਲਚਕੀਲੇ ਨੇ ਕਿ ਜਦੋਂ ਉਹ ਫੜ ਲੈਂਦੇ ਨੇ ਉਸ ਤੋਂ ਬਾਅਦ 2 ਸਾਲ ਦੀ ਤੁਹਾਨੂੰ ਸਜ਼ਾ ਹੈ ਤੇ 2 ਸਾਲ ਦੀ ਸਜ਼ਾ ਕਰਕੇ ਇਹਨਾਂ ਨੂੰ ਛੱਡ ਦਿੰਦੇ ਨੇ ਤਾਂ ਸਰਕਾਰ ਨੂੰ ਸਭ ਤੋਂ ਪਹਿਲਾਂ ਇਹ ਗਊ ਤਸਕਰੀ ਦੇ ਵਿੱਚ ਜਿਹੜੇ ਲੋਕ ਫੜੇ ਜਾਂਦੇ ਨੇ ਗਊ ਹੱਤਿਆ ਜਿਹੜੇ ਫੜੇ ਜਾਂਦੇ ਨੇ ਇਹਨਾਂ ਤੇ 10 ਤੋਂ ਲੈ ਕੇ 12 ਸਾਲ ਦੀ ਘੱਟੋ-ਘੱਟ ਸਜ਼ਾ ਹੋਣੀ ਚਾਹੀਦੀ ਹੈ ਕਿਉਂਕਿ ਗਊ ਨੂੰ ਅਸੀਂ ਮਾਤਾ ਰੂਪ ਚ ਮੰਨਦੇ ਨੇ ਤਾਂ ਮਾਤਾ ਰੂਪ ਇਹ ਮੰਨਣ ਕਰਕੇ ਵੀ ਸਾਡੇ ਮਾਂ ਦੇ ਸਮਾਨ ਹੈ ਤਾਂ ਇਸ ਲਈ ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਮਾ ਹੋਣੀ ਚਾਹੀਦੀਆਂ ਨੇ ਅਤੇ ਸਰਕਾਰ ਨੂੰ ਚਾਹੀਦਾ ਹੈ ਕਿ ਕੋਸ ਤੋਂ ਤੋਂ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਅਤੇ ਕਾਨੂੰਨ ਵਿੱਚ ਤਬਦੀਲੀ ਲਿਆ ਕੇ ਘੱਟ ਤੋਂ ਘੱਟ 10 ਸਾਲ ਦੀ ਸਜ਼ਾ ਕੀਤੀ। ਬੁੱਢਾ ਢੇ ਗਊਆਂ ਫੜੀਆਂ ਹੈ ਕੀ ਕਹੋਗੇ? ਇੱਕ ਪਾਸੇ ਪੰਜਾਬ ਦੇ ਵਿੱਚ ਜਿੱਥੇ ਅਸੀਂ ਗਰੀਬ ਤੇ ਗਊ ਦੀ ਰੱਖਿਆ ਦੀ ਗੱਲ ਕਰਦੇ ਆਂ ਤੇ ਉੱਥੇ ਹੀ ਬਲੱਡ ਦੇ ਵਿੱਚ ਅੱਜ ਗਊ ਗਊਆਂ ਦਾ ਭਰਿਆ ਹੋਇਆ ਟਰੱਕ ਫੜਿਆ ਗਿਆ ਜਿਨ੍ਹਾਂ ਨੂੰ ਕੀ ਮਤ ਵਿੱਚ ਲਿਜਾਇਆ ਜਾ ਰਿਹਾ ਕੱਟਣ ਵਾਸਤੇ ਲਿਜਾ ਰਿਹਾ ਸੀ। ਐਡੀ ਵੱਡੀ ਤਸਕਰੀ ਪੰਜਾਬ ਦੀ ਗੁਰੂਆਂ ਦੀ ਧਰਤੀ ਦੇ ਉੱਤੇ ਬੜਾ ਮਦ ਮਦਭਾਗੀ ਗੱਲ ਹੈ। ਔਰ ਮੈਂ ਮਾਨ ਸਰਕਾਰ ਨੂੰ ਕਹਿਣਾ ਚਾਹੁੰਦਾ ਵਾ ਵੀ ਇਹ ਜੋ ਗਊ ਹੱਤਿਆ ਇਹਨਾਂ ਜੋ ਗਊਆਂ ਦੇ ਨਾਤੇ ਆਪਣੇ ਪੈਸਾ ਜੋ ਟੈਕਸ ਰਹੀਂ ਆਪਣੇ ਇਕੱਠਾ ਕੀਤਾ ਜਾਂਦਾ ਅਗਰ ਸਹੀ ਢੰਗ ਨਾਲ ਗਊਸ਼ਾਲਾਾਂ ਤੇ ਲਾ ਕੇ ਗਊਆਂ ਦੀ ਰੱਖਿਆ ਵਾਸਤੇ ਲਾਇਆ ਜਾਵੇ ਤੇ ਇਹੋ ਜਿਹੇ ਨਾ ਤਾਂ ਐਕਸੀਡੈਂਟ ਹੋਣ ਔਰ ਵੱਤਵਤ ਗਊਸ਼ਾਲਾਾਂ ਬਣਾ ਤੇ ਜਿਹੜੇ ਇਹ ਗਊ ਦੀ ਤਸਕਰੀ ਆ ਇਹਦੇ ਤੇ ਵੱਤਵਤ ਸਜ਼ਾ ਕਰਕੇ ਤਾਂ ਕਿ ਇਹੋ ਜੇ ਕਰੋਨਾ ਅਪਰਾਧ ਨਾ ਕਰ ਸਕੀ ਇਹ ਗਊ ਭਗਤਾਂ ਨੇ ਫੜਿਆ ਟਰੱਕ ਦੀ ਪੁਲਿਸ ਦੀ ਕੀ ਸਥਿਤੀ ਰਹਗੀ ਇਸ ਸੱਚ ਦੇਖੋ ਜੀ ਗਊ ਭਗਤ ਵਿਚਾਰੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਜਿਵੇਂ ਟਰੱਕ ਫੜਦੇ ਆ ਮੈਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਬਹੁਤ ਹੀ ਵਰੀ ਇਹ ਹੁੰਦਾ ਵੀ ਲੈ ਦੇ ਕੇ ਹੁਣ ਕਰ ਦਿੱਤਾ ਜਾਂਦਾ ਪਰ ਅੱਜ ਇਹੋ ਜਿਹਾ ਮੌਕਾ ਨਹੀਂ ਆ ਪੁਲਿਸ ਵੀ ਥੋੜੀ ਅਲਰਟ ਹੈ ਮੈਂ ਜੋ ਅੱਜ ਮੌਕੇ ਤੇ ਦੇਖਿਆ ਅੱਛੀ ਰਿਸਪੌਂਸਿਵ ਪੁਲਿਸ ਦਾ ਔਰ ਮੈਨੂੰ ਉਮੀਦ ਹੈ ਵੀ ਦੋਸ਼ੀਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਟ੍ਰੱਕ ਮਿਲਿਆ ਜੀ ਕਿੱਥੇ ਮਿਲਿਆ ਸੀ ਕੌਣ ਬੋਲਦਾ ਹੈ ਇਹ ਟਰੱਕ ਗਊਸੱਲਰ ਐਸਐਸ ਚਾਂਸੇ ਦਾਣਾ ਜਤਿਬਲਾ ਡਰ ਬੋਲਦਾ ਜੀ ਅਕਾ ਜਿਹੜਾ ਗਊਸੱਲਰ ਪ੍ਰਧਾਨ ਨੇ ਰਾਤ ਨੂੰ ਇੱਥੇ ਉਹਨਾਂ ਨੂੰ ਪਤਾ ਲੱਗ ਗਿਆ ਉਹ ਲਾ ਕੇ ਰੋਕ ਲਿਆ ਉਹ ਆ ਖਾਣੇ ਫੋਨ ਕਰਤਾ ਤੇ ਅਸੀਂ ਮੌਕੇ ਤੇ ਆ ਕੇ ਕਾਰ ਵੀ ਜਿਹੜੀ ਬੰਦੀ ਕਰਦੇ ਕਿੱਥੇ ਲੈ ਕੇ ਜਾ ਰਹੇ ਹੋ ਹੁਣ ਇਹਨਾਂ ਗਊਆਂ ਨੂੰ ਜਿਹੜੇ ਗਊਆਂ ਨੇ ਗਊਸੱਲਰ ਸਰ ਤਾਂ ਕਿ ਜੀ ਉਹ ਟਰੱਕ ਥਾਣੇ ਲੈ ਜਾ ਕਿੰਨੀਆਂ ਗਊਆਂ ਨੇ ਇਹਦੇ ਵਿੱਚ ਗਊਆਂ ਦੀ ਗਿਣਤੀ ਕਰਨ ਤੇ ਪਤਾ ਲੱਗਦਾ